ਮਗਰੋਂ ਮੀਰੀ ਪੀਰੀ ਦਾ ਜਦ ਆਗਾਜ਼ ਹੋਇਆ, ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰ ਦੂਰੀ ਤੇ ਰੁਸ਼ਨਾ ਰਹੀ ਸੀ। ਗੱਲ ਸੋਲਾਂ ਸੌ ਦਸ ਈਸਵੀ ਦੇ ਲਾਗੇ ਚਾਗੇ ਦੀ ਹੈ, ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਭਰਨ ਲੱਗ ਪਿਆ। ਉਸਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾ ਦਿੱਤਾ। ਕਿਲ੍ਹੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ, ਉੱਥੇ ਗੁਰੂ ਜੀ ਨੂੰ ਅਗੰਮੀ ਜੋਤ ਚਮਕਦੀ ਰਹੀ ਸੀ। ਬਵੰਜਾ ਰਾਜਪੂਤ ਹਿੰਦੂ ਰਾਜੇ ਵੀ ਉੱਥੇ ਕੈਦ ਸਨ। ਉਹਨਾਂ ਨੇ ਬੇਨਤੀ ਕੀਤੀ, ਹੇ ਦਲ ਭੰਜਨ ਯੋਧੇ ਗੁਰੂ ਹਰਗੋਬਿੰਦ ਸਾਹਿਬ, ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ। ਤੁਹਾਡੀ ਰੋਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ। ਸਵਾ ਦੋ ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ, ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ। ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਬਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ। ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ਼੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ, ਜਿੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ਼੍ਰੀ ਕੀਰਤਪੁਰ ਸਾਹਿਬ ਆਏ। ਉਹ ਆਪ ਜੀ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ। ਉਹ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਘੀ ਗੋਦ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ, ਪਰ ਉਹ ਸਮਾਂ ਔਖਾ ਸੀ। ਦਿੱਲੀ ਸਲਤਨਤ ਵਿਚਲੀ ਹਲਚਲ, ਔਰੰਗਜ਼ੇਬ ਦੀ ਕਰਤੂਤਾਂ ਅਤੇ ਰਾਜ ਦੀ ਹਫੜਾ ਦਫੜੀ ਚੱਲ ਰਹੀ ਸੀ। ਇਸੇ ਦੌਰਾਨ ਰਿਹਾਇਸ਼ ਕਹਿਲੂਰ ਦਾ ਰਾਜਾ ਦੀਪ ਚੰਦ ਸੋਲਾਂ ਸੌ ਪੈਂਹਠ ਈਸਵੀ ਵਿੱਚ ਸਵਰਗਵਾਸ ਹੋ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲਈ ਬਿਲਾਸਪੁਰ ਪਹੁੰਚੇ। ਇੱਥੇ ਹੀ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ। ਰਾਜਾ ਦੀਪ ਦੀ ਵਿਧਵਾ ਪਤਨੀ ਚੰਪਾ ਦੇਵੀ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਰਿਹਾਇਸ਼ ਕਹਿਲੂਰ ਦੇ ਤਿੰਨ ਪਿੰਡ ਭੇਟ ਕੀ ਭੇਟ ਕਰਨ ਦੀ ਪੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਨਗਰ ਵਸਾਇਆ। ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਸਨ, ਜਿੱਥੇ ਪਹਾੜੀਆਂ ਦੀ ਝਲਕ, ਹਵਾਵਾਂ ਦੀ ਮਹਿਕਾਂ ਅਤੇ ਪੰਛੀਆਂ ਦਾ ਮਧੁਰ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ। ਸ਼ਾਹੀ ਪਰਿਵਾਰ ਭਾਵੇਂ ਜ਼ਮੀਨ ਭੇਟ ਕਰਨਾ ਚਾਹੁੰਦਾ ਸੀ, ਪਰ ਗੁਰੂ ਜੀ ਨੇ ਆਪਣੀ ਦੂਰ ਅੰਦੇਸ਼ੀ ਦਾ ਇਸ ਨੂੰ ਖਰੀਦ ਕੇ ਪਟਾ ਲਿਖਵਾਇਆ ਸੀ। ਇਹ ਜ਼ਮੀਨ ਪਿੰਡਾਂ ਮਾਖੋਵਾਲ ਤੇ ਮਥੌਰ ਦੀ ਸੀ। ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਗੱਡੀ ਤੇ ਆਪਣੇ ਮਾਤਾ ਜੀ ਦੇ ਨਾਮ ਤੇ ਇਸ ਥਾਂ ਦਾ ਨਾਮ ਰੱਖਿਆ ਚੱਕ ਨਾਨਕੀ, ਜੋ ਅੱਗੇ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋਇਆ। ਖਾਲਸੇ ਦੀ ਜਨਮ ਭੂਮੀ।
ਚੱਕ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਅਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ। ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ। ਖਬਰ ਦੂਰ-ਦੂਰ ਤੱਕ ਫੈਲ ਗਈ। ਲੋਕ ਵੱਖ-ਵੱਖ ਧਰਮਾਂ, ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ। ਇਸ ਸਥਾਨ ਤੋਂ ਦੂਰ-ਦੂਰ ਤੱਕ ਕੋਈ ਵਪਾਰੀ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰੀ ਕੇਂਦਰ ਵੀ ਸਥਾਪਿਤ ਕੀਤਾ। ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ। ਪਹਿਲਾ ਗੁਰਦੁਆਰਾ ਸਾਹਿਬ, ਦੂਜਾ ਸੰਗਤਾਂ ਦੀ ਵਿਸ਼ਰਾਮ ਘਰ, ਤੀਜਾ ਗੁਰੂ ਸਾਹਿਬ ਵਾਸਤੇ ਰਿਹਾਇਸ਼ੀ ਜਗ੍ਹਾ। ਗੁਰੂ ਜੀ ਨੇ ਰਹਿਨੁਮਾਈ ਹੇਠ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ ਮੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ। ਉਹ ਕਹਿਣ ਲੱਗਾ, ਗੁਰੂ ਕਿਵੇਂ ਵੈਰਾਗੀ ਹੋ ਸਕਦੇ ਨੇ ਜੋ ਨਵੇਂ ਨਵੇਂ ਨਗਰ ਪਏ ਵਸਾਉਂਦੇ ਨੇ। ਸੰਸਾਰਕ ਝਮੇਲਿਆਂ ਤੇ ਫਸੇ ਮੋਹ ਅੰਦਰ ਇਹ ਦੁਨੀਆ ਤੇ ਵਪਾਰ ਪਏ ਚਲਾਉਂਦੇ ਨੇ। ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ, ਪਿਆਰ ਨਾਲ ਮੂਸੇ ਦੇ ਸ਼ੰਕੇ ਨਿਵਰਤ ਕਰਵਾਏ। ਗੁਰੂ ਨਾਨਕ ਦੇ ਘਰ ਅੰਦਰ ਬੈਰਾਗ ਤੇ ਗ੍ਰਹਿਸਤੀ ਦਾ ਸੁਮੇਲ ਗੂੜ੍ਹਾ, ਗ੍ਰਹਿਸਤੀ ਮਾਰਗ ਸਭ ਤੋਂ ਉੱਤਮ, ਸੱਚੇ ਵੈਰਾਗ ਨਾਲ ਹੋਵੇ ਮਨੁੱਖ ਪੂਰਾ। ਦਿਨ ਬੀਤਦੇ ਗਏ, ਨਗਰ ਪੁਰ ਵਸ ਗਿਆ ਅਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ। ਹਰ ਰੋਜ਼ ਗੁਰੂ ਦਰਬਾਰ ਸਜਣ ਲੱਗਾ, ਸੰਗਤ ਗੁਰਮਤਿ ਉਪਦੇਸ਼ ਸੁਣਨਗੀਆਂ। ਗੁਰੂ ਜੀ ਦੇ ਲੰਗਰ ਅਟੁੱਟ ਚੱਲਣ ਲੱਗੇ। ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਆਉਣ ਲੱਗੀਆਂ। ਕੋਈ ਸਿਮਰਨ ਕਰਕੇ, ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ। ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਕਿੱਦਾਂ ਜਿੱਦਾਂ ਉਹਦੀ ਨੀਂਹ ਰੱਖੀ, ਕਿਹੜੇ ਗੁਰੂ ਸਾਹਿਬਾਨ ਨਾਲ ਰੱਖੀ ਔਰ ਪਹਿਲਾ ਨਾਮ ਕਿਆ ਥਾ? ਮੈਂ ਤੁਹਾਨੂੰ ਕੁਐਸਚਨ ਦੱਸ ਦਿੱਤੇ, ਉਹਦਾ ਜਵਾਬ ਠੀਕ ਹੈ।